ਲੋ ਬਾਈ, ਸਵਾਗਤ ਆ ਤੁਹਾਡਾ ਆਪਣੇ ਫਸਟ ਬਲੌਗ 'ਚ। ਅੱਜ ਤੁਹਾਨੂੰ ਮਿਲਾਉਣਾ ਚੋਬਰ ਨਾਲ ਤੇ ਚੋਬਰ ਦੇ ਕਰਾਂਗੇ ਛਤਰੀ ਫਿੱਟ। ਲਓ ਵੀ ਮਿੱਤਰੋ, ਚੋਬਰ ਕੋਲੇ ਪਹੁੰਚ ਚੁੱਕੇ ਆ ਤੇ ਹੁਣ ਕਰਾਂਗੇ ਚੋਬਰ ਨੂੰ ਸਟਾਰਟ ਤੇ ਕੱਢਾਂਗੇ ਬਾਹਰ। ਲਓ ਵੀ ਮਿੱਤਰੋ, ਹੁਣ ਕਰਦੇ ਆ ਚੋਬਰ ਸਟਾਰਟ। ਤੇ ਫਿਰ ਕੱਢਦੇ ਇਹਨੂੰ ਬਾਹਰ। ਲਓ, ਹੁਣ ਕੱਢਦੇ ਆ ਕੰਨ ਚੋਬਰ ਨੂੰ ਬਾਹਰ। ਲਓ ਵੀ ਮਿੱਤਰੋ, ਬਿਨਾਂ ਛਤਰੀ ਤੋਂ ਚੋਬਰ ਦੀ ਲੁੱਕ ਕਰੋ ਚੈੱਕ, ਫਿਰ ਕਰਾਉਣਾ ਤੁਹਾਨੂੰ ਛਤਰੀ ਨਾਲ। ਲਓ ਬਾਈ, ਕੱਢ ਲਈ ਚੋਬਰ ਦੀ ਛਤਰੀ ਬਾਹਰ ਆ। ਹੁਣ ਆਪਾਂ ਖੋਲਦੇ ਹਾਂ ਛਤਰੀ ਦੇ ਨਟ ਤੇ ਫਿਰ ਉਹ ਉੱਪਰੋਂ ਕੰਨ ਖੋਲ ਕੇ ਕਸਾਂਗੇ। ਬਈ ਛਤਰੀ ਦੇ ਨਟ ਸਾਰੇ ਖੁੱਲ ਚੁੱਕੇ ਆ ਤੇ ਉੱਪਰੋਂ ਪੱਤੀਆਂ ਵੀ ਖੁੱਲ ਗਈਆਂ। ਹੁਣ ਆਪਾਂ ਛਤਰੀ ਦੀ ਲਾਉਣੇ ਆ ਫਾਈਬਰ ਉੱਤੋਂ। ਉਹ ਹੱਥ ਓਏ। ਲਓ ਬਈ, ਕਰੋ ਫਿਟਿੰਗ ਚੈੱਕ। ਤੇ ਹੁਣ ਦਿਖਾਉਣਾ ਤੁਹਾਨੂੰ ਛਤਰੀ ਦੀ ਥੱਲਿਓਂ ਲੁੱਕ। ਤੇ ਹੁਣ ਕੱਸਦੇ ਆ ਇਹਦੇ ਪੱਤੀਆਂ ਤੇ ਫਿਰ ਛਤਰੀ ਨੂੰ ਕਸਾਂਗੇ ਉੱਪਰ। ਲਿਆ ਲਓ ਬਾਈ, ਹੁਣ ਆਪਾਂ ਛਤਰੀ ਦੇ ਕੰਨ ਕੱਸਤੇ, ਹੁਣ ਚੜਾਉਣੇ ਆ ਛਤਰੀ ਉੱਪਰ, ਫਿਰ ਤੁਹਾਨੂੰ ਕਰਾਉਣਾ ਲੁੱਕ ਚੈੱਕ।
ਲਓ ਵੀ ਮਿੱਤਰੋ, ਛਤਰੀ ਧਰਤੀ ਚੋਬਰ ਦੇ ਉੱਪਰ। ਹੁਣ ਕਰੋ ਚੋਬਰ ਦੀ ਲੁੱਕ ਚੈੱਕ। ਨਾਟ ਮੁੰਡਾ ਕਸੀ ਜਾਂਦਾ, ਇਸ ਤੋਂ ਬਾਅਦ ਤੁਹਾਨੂੰ ਫਾਈਬਰ ਧਰ ਕੇ ਦਿਖਾਵਾਂਗੇ। ਲਓ ਬਈ, ਛਤਰੀ ਕਰਤੀ ਫਿੱਟ ਤੇ ਹੁਣ ਲਾਉਣੇ ਇਹਦੀਆਂ ਤਾਰਾਂ ਤੇ ਨਾਲੇ ਕੱਸਦੇ ਆ ਹੂਟਰ, ਫਿਰ ਤੁਹਾਨੂੰ ਚੱਲਦੀ ਦਿਖਾਵਾਂਗੇ। ਲਓ ਵੀ ਮਿੱਤਰੋ, ਤਾਰਾਂ ਤੂਰਾਂ ਲਾਉਣ ਤੇ ਲੱਗ ਗਿਆ ਕਾਫੀ ਟਾਈਮ। ਹੁਣ ਕਰਾਉਣਾ ਤੁਹਾਨੂੰ ਛਤਰੀ ਚੈੱਕ। ਲਓ ਵੀ ਮਿੱਤਰੋ, ਹੁਣ ਦੇਖੋ ਕਿੱਦਾਂ ਲੱਗ ਰਿਹਾ। ਕਰੋ ਲੁੱਕ ਚੈੱਕ ਤੇ ਹੋਰ ਬਲੌਗ ਦੇਖਣ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ।